ਹਾਂਜੀ ਬੱਚੇ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਸਾਰਿਆਂ ਨੂੰ MSW study ਦੇ ਟੀਚਰਾਂ ਵੱਲੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਹੈਪੀ ਲੋਹੜੀ। ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਸੋ ਬੱਚੇ, ਲੋਹੜੀ ਉੱਤੇ ਅਸੀਂ ਛੋਟੇ ਹੁੰਦਿਆਂ ਹੀ ਆਪਣੇ ਵੱਡਿਆਂ ਤੋਂ ਕੋਈ ਨਾ ਕੋਈ ਜੋ ਹੈ ਗਿਫਟ ਲੈਂਦੇ ਹੁੰਦੇ ਸੀ। ਸਾਡੇ ਜਿਹੜੇ ਵੱਡੇ ਵਡੇਰੇ ਆ, ਸਾਨੂੰ ਲੋਹੜੀ ਦੇ ਤਿਉਹਾਰ ਉੱਤੇ ਕੁਛ ਨਾ ਕੁਛ ਉਪਹਾਰ ਜਾਂ ਤੋਹਫਾ ਦਿੰਦੇ ਹੁੰਦੇ ਸੀਗੇ। ਸੋ ਬੱਚੇ, MSW study ਵਾਲੇ ਟੀਚਰ ਆਪਣੇ ਬੱਚਿਆਂ ਵਾਸਤੇ ਤੋਹਫਾ ਲੈ ਕੇ ਆਏ ਆ, ਆਫਰ ਲੈ ਕੇ ਆਏ ਆ। ਤੁਹਾਨੂੰ ਲੋਹੜੀ ਦੇ ਰਹੇ ਹਾਂ ਅਸੀਂ ਬੱਚੇ, ਔਰ ਤੁਹਾਨੂੰ ਹਰ ਇੱਕ ਕੋਰਸ ਤੇ 20% ਜਿਹੜਾ ਡਿਸਕਾਊਂਟ ਦਿੱਤਾ ਜਾ ਰਿਹਾ ਲੋਹੜੀ ਦੇ ਤਿਉਹਾਰ ਤੇ। ਸੋ ਬੱਚੇ, ਤੁਸੀਂ ਕੀ ਕਰਨਾ ਹੈ? MSW study app ਹੈ ਜਿਹੜਾ, ਉਸ ਨੂੰ ਪਲੇ ਸਟੋਰ ਦੇ ਵਿੱਚੋਂ ਡਾਊਨਲੋਡ ਕਰਨਾ, ਜਾਂ ਬੱਚੇ MSW study app ਜਿਹੜਾ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ। ਬੱਚੇ, ਹਰ ਇੱਕ ਕੋਰਸ ਤੇ 20% ਆਫ ਹੈ। ਜਿਹੜਾ CDP ਦਾ ਕੋਰਸ ਬੱਚੇ ਤੁਹਾਨੂੰ ਕਰਵਾਇਆ ਜਾਂਦਾ ਸੀ 500 ਰੁਪਏ ਦੇ ਵਿੱਚ, ਉਸ ਉੱਤੇ 20% ਆਫ ਕਰਕੇ ਤੁਹਾਨੂੰ 400 ਰੁਪਏ ਵਿੱਚ ਦਿੱਤਾ ਜਾ ਰਿਹਾ ਹੈ। PSTET 1 ਦੇਣਾ ਬੱਚੇ, 999 ਰੁਪਏ ਵਾਲਾ ਕੋਰਸ ਤੁਹਾਨੂੰ 799 ਦੇ ਵਿੱਚ, ਅਤੇ PSTET 2 ਦੇਣਾ ਤਾਂ ਬੱਚੇ 2000 ਰੁਪਏ ਵਿੱਚ ਕਰਵਾਇਆ ਜਾਣ ਵਾਲਾ ਕੋਰਸ ਤੁਹਾਨੂੰ ਸਿਰਫ ਔਰ ਸਿਰਫ 1700 ਰੁਪਏ ਦੇ ਵਿੱਚ ਕਰਵਾਇਆ ਜਾ ਰਿਹਾ। ਮੀਨਸ ਕਿ ਹਰ ਇੱਕ ਕੋਰਸ ਤੇ ਤੁਹਾਨੂੰ 20% ਜਿਹੜਾ ਡਿਸਕਾਊਂਟ ਦਿੱਤਾ ਜਾ ਰਿਹਾ। ਔਰ ਜੋ ਕੂਪਨ ਕੋਡ ਹੈ ਬੱਚੇ, ਕੂਪਨ ਕੋਡ ਹੈ ਤੁਹਾਡੇ ਕੋਲ ਲੋਹੜੀ 123, ਠੀਕ ਹੈ? ਲੋਹੜੀ 123 ਕੂਪਨ ਕੋਡ ਤੁਸੀਂ ਅਪਲਾਈ ਕਰਨਾ ਐਪ ਦੇ ਵਿੱਚ ਜਾ ਕੇ, ਤੇ ਤੁਹਾਨੂੰ ਆਪਣੇ ਆਪ ਹੀ ਹਰ ਇੱਕ ਕੋਰਸ ਤੇ 20% ਜਿਹੜਾ ਆਫ ਮਿਲ ਜਾਵੇਗਾ। ਸੋ ਧੰਨਵਾਦ ਸਾਰਿਆਂ ਦਾ।